ਦੋ ਪਾਣੇ 11.5, 11.5।
ਕਿਵੇਂ?
11.5 ਦੀ ਪਾ ਦੋ।
ਕਿੰਨੇ ਦੀਆਂ?
11.5 ਦੀਆਂ।
8.5 ਦੀ?
11.5।
11.5।
11.5 ਦੀਆਂ ਕਿਵੇਂ ਪੈਣਗੀਆਂ ਤਾਂ ਯਾਰ?
ਕੀ ਇਹਨਾਂ ਦੇ ਵਿੱਚ? ਬੱਕਰੀ ਵੇਖਦੀ ਯਾਰ, ਕਿਹੜੀ ਬੱਕਰੀ ਵੇਖ।
ਬੜਾ ਦੁੱਧ ਇਹਦੇ ਥੱਲੇ, ਇਹਦੇ ਨਾਲ।
ਦੁੱਧ ਤੈਨੂੰ ਕਿਹਾ ਦੁੱਧ ਰੱਖ ਲਾ, ਤੂੰ ਆਪਦਾ ਥਣ ਵੱਢ ਲਾ।
ਉਹ ਹੁਣ ਮੈਂ
ਨਹੀਂ ਨਹੀਂ, ਵੇਰਕਾ ਵਾਲਿਆਂ ਨਾਲ ਪਾਲ ਗਏ ਹਿੱਸਾ ਫਿਰ, ਜੇ ਦੁੱਧ ਦਾ ਕੰਮ ਚਲਾਉਣਾ ਤਾਂ।
ਚਾਚੂ ਤੇ ਲਿਆ ਦੇਗਾ, ਤੂੰ ਥਣ ਵੱਢ ਲਾ ਆਪਦੇ ਦੁੱਧ ਵਾਲੇ ਲੈ ਜਾ।
ਦੁੱਧ ਨੂੰ ਬੜਾ ਇਹਦੇ ਥੱਲੇ 2 ਕਿਲੋ ਦੁੱਧ ਹੈਗਾ। ਵੇਰਕਾ ਵਾਲਿਆਂ ਚ ਹਿੱਸਾ ਪਾਉਣਾ ਅਸੀਂ ਗੱਲ। ਦੱਸ ਦੱਸ ਕਿੰਨੇ ਦੇ ਨੇ?
ਤੂੰ ਬੋਲ ਗਿਆ ਕਿੰਨੇ ਪਾਣੇ?
5000 ਦੀਆਂ।
11 ਦੀ।
ਨਹੀਂ ਪੈਂਦੀਆਂ।
ਫਿਰ ਕਿੰਨੀ ਪਾਣੀ?
ਸੰਗਰੀਏ ਦੇ ਸਹਾਰੇ ਵਾਂਗੂ ਤਾਂ ਸੁੱਕੀ ਪਈ ਆ ਆਹ।
ਉਹ ਤੇ ਸੁੱਤੇ ਪਿਆ ਮੂੰਹ ਹੈ।
ਹਾਂ,
ਬੋਲ।
7000 ਦੀ ਪਾ ਦੇ ਜੋੜੀ।
ਓਏ ਕੌਣ ਗਿਆ?
ਓਏ।
ਨਹੀਂ ਨਹੀਂ।
ਬੋਲ।
ਨਹੀਂ ਨਹੀਂ।
ਇਹਦੇ ਐ ਨਹੀਂ ਤਾਂ ਇਹਦੇ ਵਿੱਚ ਹੀ ਹੈ ਨਹੀਂ ਕੋਈ ਲੈ।
ਨਹੀਂ ਯਾਰ
ਇਹਦੇ ਨਾਲ ਤਾਂ ਮੇਰਾ ਬੱਕਰਾ ਤਕੜਾ ਹੋਊਗਾ, ਆਹ ਖੜਾ ਇੱਥੇ ਸੁੱਕਿਆ ਜਾ ਇਹਦੇ ਨਾਲੋਂ। ਇਹਦੇ ਹੀ ਮੁੱਲ ਆ ਬਸ, ਇਹਦਾ ਕੁਛ ਨਹੀਂ।
ਕਿਉਂ ਪਾਣੀ ਯਾਰ?
ਕਿੰਨੇ ਦੇਣੇ ਫਿਰ? ਨਹੀਂ ਪੈਂਦੇ।
ਵੇਖਤੇ ਇਹ ਮਨ ਬਹੁਤ ਸ਼ਾਮ ਉਹ ਚੱਕ ਕੇ ਵੇ ਵਜ਼ਨ ਤੇ
7.5 ਕੇ ਪੈ ਰਹੇ। ਚਿੱਤ ਮੰਨਦਾ ਤਾਂ ਪਾ ਲੈ। ਆ ਹੈ ਨਹੀਂ ਤਾਂ ਹੈ ਕੁਛ ਇਹਦੇ ਚ। ਚੱਕ ਕੇ ਨਹੀਂ ਮੈਂ, ਇਹਦਾ ਤਾਂ ਅੱਗੇ ਆ ਪੱਤਲੀਆਂ ਹੱਲੀਆਂ ਪਈਆਂ ਗਈਆਂ।
ਨਹੀਂ ਨਹੀਂ, ਤੇਰੀ ਕਸਮ ਐ ਐ ਥੋੜਾ।
ਬੋਲ ਬੋਲ। 7.5 ਕਹਿੰਦਾ ਯਾਰ।
ਉਹ ਨਹੀਂ ਯਾਰ, ਤੂੰ ਆ ਜਾ ਯਾਰ। ਉਹ ਬਸ।
ਆਣੀਆਂ ਪਾਲਾ ਪਾਲਾ ਪਾਲਾ, ਖਿੱਚੀ ਫਿਰੇਗਾ। ਵਪਾਰੀ ਵਪੂਰੀ ਨਹੀਂ ਆਏ ਅੱਜ ਤਾਂ, ਮਦਾਰੀ ਆਇਆ, ਵਪਾਰੀ ਕੋਈ ਨਹੀਂ ਆਇਆ।
ਉਹ ਆ ਜਾ ਯਾਰ। ਆ ਜਾ।
ਆ ਦੇ।
ਆਇਆ ਬਾਸ ਕੋਣ ਦੇ ਗਿਆ।
ਉਹ ਤੇਰਾ ਭੇਜਾ ਹੱਲ ਗਿਆ ਤਾਇਆ, ਤੇਰਾ ਆਹ ਹੱਲ ਗਿਆ ਗਰਮੀ ਨਾਲ।
ਉਹ ਨਹੀਂ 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 ਨਾ ਤੇਰੀ ਅੰਨੇ ਨਹੀਂ।
ਉੱਤੇ ਨਾ ਚਾਚਾ ਚਾਚਾ ਕਰਕੇ ਮਾਲ ਪਾਉਣਾ ਪੈਂਦਾ ਗਾਹਾਂ ਵੀ।
ਉਹ ਅਸੀਂ ਵੀ ਚਾਚੇ ਦਾ ਕਰਕੇ ਲਿਆਣਾ ਕੀ ਕਰੀਏ?
ਲੈ ਜਾ ਚਾਚਾ, ਲੈ ਜਾ ਚਾਚਾ, ਐ ਕਰਨਾ ਪੈਂਦਾ।
ਤੇਰੀ ਸ਼ਰਮ ਨਹੀਂ ਹੋ।
ਪਾ ਦੇ, ਮੰਨ ਜਾ।
ਐਨੀ ਹੁੰਦਾ ਪਾ ਦਿੰਦਾ।
ਹੈ
ਐਨੀ ਹੁੰਦਾ ਪਾ ਦਿੰਦਾ। ਲੈ ਯਾਰ, 9000 ਦੀ ਪਾ ਦੇ ਹੁਣ ਤੇਰੀ।
8 ਤੱਕ ਜਾਣਗੀਆਂ, ਇਦੋਂ ਤਾਂ ਚੜਦੀਆਂ ਨਹੀਂ।
ਇੱਕ ਵੇਖ ਤੇ ਸੀ ਯਾਰ।
8 ਤੱਕ ਜਾਣਗੀਆਂ ਜੇ ਚਿੱਤ ਮੰਨਦਾ ਤਾਂ ਪਾ ਦਿੰਦੇ।
ਉਹ ਕੀ ਮਾਲੇ।
ਓ ਰੇਜਮਾ, ਓ ਰੇਜਮਾ, ਉਰੇ ਆ। ਉਰੇ ਤਾਂ ਆ। ਅੱਗੇ ਆ ਜਾ।
ਮੈਂ ਨਹੀਂ ਭਾਈ।
75 ਲਾਇਆ ਇਹਦਾ, ਦੱਸ ਬਈ।
ਬੋਲ ਯਾਰ।
ਦੱਸਿਆ ਨੂੰ 18 ਦਿੱਤਾ ਮੈਂ ਤਾਂ।
ਉਹ ਦੇਣ ਲੈਣ ਵਾਲੀ ਗੱਲ ਕਰ ਯਾਰ।
ਲੈਣ ਦੇਣ ਵਾਲੀ ਹੈ ਤੂੰ ਵਾਲਾ ਇਤਨੇ ਦਾ ਮੰਡੀ।
ਇੱਕੋ ਰੇਟ ਦਾ ਪੂਰੇ 10,000 ਦੀ ਪਾ ਦੇ।
10,000 ਲਾਇਆ।
ਭੱਜੀ ਨਾ, ਅੱਜ ਚੱਲ ਰਿਹਾ ਸਭ।
ਨਹੀਂ ਨਹੀਂ, ਭੱਜਣਾ ਮੈਂ ਵੇਚਣਾ ਹੈਗਾ।
ਹੋਰ ਕਿੰਨੇ ਦੇਣੇ ਆ ਫਿਰ ਦੱਸ, ਕਿੰਨੇ ਦੇਣੇ? ਲਾਸਟ ਦੱਸ ਦੇ ਬਸ, ਲਾਸਟ ਦੱਸ ਦੇ, ਉਹਨੇ ਦੇ ਹੈ ਨਹੀਂ।
ਲਾਸਟ ਹੀ ਦੱਸਿਆ ਮੈਂ ਯਾਰ।
ਲਾਸਟ ਆ ਕੇ ਦੱਸ, ਲਾਸਟ ਜਮਾ।
ਜਮਾ ਲਾਸਟ ਦੱਸਿਆ।
ਤੂੰ ਪੱਕਾ ਮੰਗ ਫਿਰ, ਪੱਕੇ ਮੰਗ ਤੂੰ।
ਹਾਂ, 10.5 ਦੇ ਪਾ ਦੇ।
ਪੱਕੇ ਕਿਹੜਾ ਬੰਦਾ ਤੇਰੇ ਵਾਂਗੂ ਤਾਂ ਨਹੀਂ ਮੰਗੇ ਜਾਂਦੇ।
ਪੂਰੇ 11,000 ਦੇ ਪਾਉਣੇ ਆ? ਕਿੰਨੇ ਦੇ ਪਾਉਣੇ ਆ ਫਿਰ ਐਂ ਦੱਸ, ਕਿੰਨੇ ਦੇ ਪਾਉਣੇ ਆ?
ਤੇਰੇ ਵਾਂਗੂ ਤਾਂ ਨਹੀਂ ਮੰਗੇ ਜਾਂਦੇ।
500 ਘੱਟ ਦੇ ਦੇ।
15 15 ਛੱਡ ਕੇ ਦੱਸ ਯਾਰ, ਫੇਰ ਵਿਕਣਗੇ। ਜੇ ਤੂੰ ਐਂ ਖੜਾ ਰਿਹਾ ਫੇਰ ਨਹੀਂ। ਤੈਨੂੰ ਮੈਂ ਅਸਲ ਗੱਲ ਇਹ ਦੱਸ,
500 ਘੱਟ ਦੇ ਦੇ।
5000 ਦੇ ਦੇ।
100 ਵੱਧ ਲੈ ਲੈ।
ਅੱਛਾ ਤੇ
ਕਿਉਂ
ਬੋਲ।
ਨਹੀਂ
ਜਿਆਦਾ ਬੋਲ, ਕੀ ਕਹਿੰਦਾ ਹੁਣ?
11,000 ਕਹਿੰਦਾ ਯਾਰ।
ਚੱਲ ਬਸ।
ਕਿੰਨਾ?
11 11.5 ਦੇ ਪਾਉਣੇ ਆ।
ਨਾ,
ਹੋਰ ਕਿੰਨੇ ਪਾਉਣੇ ਆ?
500 ਘੱਟ ਕਹਿ ਤੈਨੂੰ।
500 ਹੁਣ ਤਾਂ ਮੈਂ ਵੀ 500 ਵੱਧ ਚੱਕਤਾ। ਪੂਰੇ 12,000 ਦੇ ਦੇਣੇ ਆ। ਕੰਨਾਂ ਜਾਂ ਚ ਨਾ ਗੱਲਾਂ ਕਰਿਆ ਕਰ,
ਉਹ ਬਸ ਓਏ।
ਦੇ ਫੜਾ ਦੇ ਯਾਰ, ਫੜਾ ਦੇ।
ਡਾਂਗਾਂ ਪੈਣਗੀਆਂ ਤੇਰੇ ਕਦੇ।
ਨਹੀਂ ਯਾਰ,
ਚੰਗਾ ਫਿਰ ਯਾਰ, ਤੂੰ ਮੰਨਦਾ ਨਹੀਂ ਨਾ।
ਬੰਦਾ ਬਣ ਜਾ ਨੋਣੀ।
ਐਦਾਂ ਕਹਿ ਫੜਾ ਦੇ, ਫੜਾਉਂਦਾ ਨਹੀਂ। ਆ ਦੇ।
ਤੈਨੂੰ ਨਾ ਉਹ ਨਹੀਂ ਦਿਉਣਾ, ਤੈਨੂੰ ਭੱਜਿਆ ਨਹੀਂ ਜਾਣਾ। ਗਿੱਲੇ ਚ ਆ, ਗਿੱਲੇ ਚ ਆ, ਗਿੱਲੇ ਚ ਪੈਸੇ ਵੇਚਦੀ ਡਾਂਗਾਂ ਤੇਰੇ ਪੈਣਗੀਆਂ ਜਿਵੇਂ ਬਿੱਜੂ ਦੇ ਗਧਾਲੇ ਵੜਦੇ ਹੁੰਦੇ ਆ।
ਮੈਂ ਫੜਾਉਂਦਾ ਸੀ, ਆ ਫੜਾਉਂਦਾ ਸੀ।
ਲੈ ਫੜਾ, ਮੈਂ ਤੈਨੂੰ ਪੈਸੇ। ਮੇਰੇ ਨਾਲ ਕਰ ਇੱਧਰ ਗੱਲ ਹੈ, ਉੱਧਰ ਕੀ ਕਰਦਾ? ਹੋਰ ਪਾਉਣੇ ਕਿੰਨੇ ਦੇ ਆ?
ਪੂਰੇ 15 ਦੇ ਲੈ ਆ ਯਾਰ।
12.5 ਦੇ ਪਾਉਣੇ ਆ, ਪਾ ਦੇ ਉਹਨੂੰ।
ਫੜਾ ਦੇ।
ਲਾ ਫੜ ਯਾਰ।
ਓ ਫੜੇ, ਫੜ ਬਾਈ, ਫੜ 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 ਫੜਾ ਇਹਨੂੰ
ਇੱਕ ਮਿੰਟ ਪੁੱਛ ਲੈਂਦੇ, ਇੱਕ ਮਿੰਟ ਪੁੱਛ ਲੈਂਦੇ। 12.5 ਦੇ ਪੈਂਦੇ ਆ। ਇੱਕ ਮਿੰਟ ਰੁਕ। 12.5 ਦੇ ਪੈਂਦੇ ਆ।
ਕਿਹੜੇ ਉਹ ਮਹਿੰਗੇ ਪੈਂਦੇ
ਆਹ ਉਹ ਦੇਖ ਲੈ ਜੇ ਪੈਂਦੇ ਆ। ਆਲਾ ਯਾਰ, ਆਲਾ ਫੜ।
ਫੜ ਲੈ, ਫੜ ਲੈ, ਫੜ ਲੈ ਹੁਣ।
ਲਿਖਾਈ ਇਹਦੀ।
ਲਿਖਾਈ ਨਾ ਆਪੋ ਆਪਣੀ ਲਿਖਾਈ ਆ।
ਲਿਖਾਈ ਆਪੋ ਆਪਣੀ ਆ।
ਧੱਕਾ ਨਹੀਂ ਵੀਰ ਤੇ ਧੱਕਾ ਨਹੀਂ।
ਕੋਈ ਮਾਮੇ ਭੂਆ ਦੇ ਪੁੱਤ ਨਹੀਂ ਲੱਗਦੇ ਵੀ ਤੁਹਾਡੀ ਰਿਆਤ ਕਰੂੰ ਦੋਨਾਂ ਨੂੰ।
ਕੋਈ ਇਟਲੀ ਦਾ ਤੇਰੀ ਦਿਹਾੜੀ ਬਣਵਾ ਦੇ।
ਠੀਕ ਹੈ, ਗਲਤ ਨਹੀਂ ਬੋਲਣਾ। ਉਧਰ ਚੱਲ ਰਿਹਾ ਜੰਗੀ ਪੱਧਰ ਤੇ।
ਹਾਂ, ਮੂਵੀ ਚੱਲ ਰਹੀ ਹੈ ਕਿ
ਇੱਕ ਤਾਂ ਹੋ ਗਿਆ ਮੁੰਡਾ, ਠੀਕ ਹੈ।
ਆ ਵੀ।